ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਸਾਰੀ ਸਮੂਹ ਸਿੱਖ ਸੰਗਤ ਨੂੰ ਤੇ ਦੇਸ਼ ਵਿਦੇਸ਼ ਵਾਸੀ ਸਿੱਖ ਜਗਤ ਨੂੰ ਜਿਹੜੀਆਂ ਹੈਗੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਹੁਣ ਜਿਵੇਂ ਕਿ ਆਪਾਂ ਜੁੜੇ ਪਏ ਹਾਂ ਜਲੰਧਰ ਮੰਡੀ ਦੇ ਨਾਲ, ਤੇ ਇਸ ਟਾਈਮ ਹੈਗੇ ਆਪਾਂ ਆਪਾਂ ਗੋਭੀ ਵਾਲੀ ਸਾਈਡ ਮਕਸੂਦਾ ਮੰਡੀ ਦੇ ਵਿੱਚ। ਤੇ ਬਾਕੀ ਵੀਰ ਜੀ ਹੈਗਾ ਗੋਭੀ ਦਾ ਮਾਹੌਲ ਹੈਗਾ ਅੱਜ ਹੈਗਾ ਸਾਢੇ ਪੰਜ ਤੋਂ ਸਾਢੇ ਛੇ ਰੁਪਏ। ਤੇ ਜਿਹੜਾ ਹੈਗਾ ਆ ਮਟਰ ਦਾ ਮਾਹੌਲ ਹੈਗਾ ਵੀਰ ਜੀ ਅੱਜ ਬੱਤੀ ਤੋਂ ਲੈ ਕੇ ਅਠੱਤੀ ਰੁਪਏ ਤੱਕ। ਤੇ ਇੱਕ ਵੀਰ ਦਾ ਫੋਨ ਮੈਸੇਜ ਆਇਆ ਸੀਗਾ ਵੀ ਭਾਜੀ ਪਿਆਜ਼ ਨਹੀਂ ਕਹਿਣਾ, ਗੰਢਾ ਕਹਿਣਾ। ਲਓ ਜੀ, ਗੰਢਿਆਂ ਦਾ ਭਾਅ ਹੈਗਾ ਵੀਰ ਜੀ ਅੱਜ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ। ਤੇ ਜਿਹੜਾ ਸ਼ਲਗਮ ਦਾ ਮਾਹੌਲ ਹੈਗਾ ਵੀਰ ਜੀ ਅੱਜ ਦਾ ਕਾਫੀ ਵਧੀਆ ਹੈਗਾ, ਉਹ ਵੀ ਹੈਗਾ ਛੇ ਤੋਂ ਲੈ ਕੇ ਅੱਠ ਰੁਪਏ। ਤੇ ਗਾਜਰ ਦਾ ਮਾਹੌਲ ਹੈਗਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ। ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਮੂਲੀ ਦਾ ਭਾਅ ਹੈਗਾ ਵੀਰ ਜੀ ਚਾਰ ਤੋਂ ਪੰਜ। ਤੇ ਇਹੋ ਜਿਹੀ ਰੁਟੀਨ ਹੈਗੀਆਂ ਇਹ ਸੁਲਤਾਨਪੁਰ ਦੀਆਂ ਜਿਹੜੀਆਂ ਹੈਗੀਆਂ ਆਪਣੀਆਂ ਸਬਜ਼ੀਆਂ ਹੈਗੀਆਂ ਵਾ, ਜਿਨ੍ਹਾਂ ਦਾ ਆਪਾਂ ਕੰਮ ਕਰਦੇ ਹਾਂ, ਉਹਦਾ ਭਾਅ ਆਪਾਂ ਸ਼ੇਅਰ ਕਰਦੇ ਹੈਗੇ ਫੇਸਬੁੱਕ ਤੇ। ਜਲੰਧਰ ਮੰਡੀ ਮਕਸੂਦਾ ਦਾ ਅੱਜ ਦਾ ਭਾਅ ਹੈਗਾ ਜੀ ਇਹ। ਬਾਕੀ ਆਪਾਂ ਖੜੇ ਅੱਜ ਹਰੀਏ ਦੇ ਫੜ ਦੇ ਉੱਤੇ, ਕਿਉਂਕਿ ਇਹਦੇ ਫਾਦਰ ਸਾਹਿਬ ਦਾ ਹਰੀਏ ਦਾ ਫੋਨ ਮੈਨੂੰ ਆਇਆ ਜਾਏਗਾ ਵੀ ਸਰਦਾਰ ਜੀ ਮੇਰੇ ਨਾਲ ਨਾਰਾਜ਼ ਹੋ, ਮੇਰੇ ਫੜ ਤੋਂ ਤੁਸੀਂ ਇੱਕ ਵੀ ਵੀਡੀਓ ਨਹੀਂ ਬਣਾਈ ਐਤਕੀ YouTube ਦੀ। ਤੇ ਆਪਾਂ ਅੱਜ ਉਹਦੇ ਫੜ ਤੇ ਖੜੇ ਆ, ਪੱਲੀ ਰਹੀ ਆ ਬਣ। ਤੇ ਬਾਕੀ ਉਹਦਾ ਮੁੰਡਾ ਗਣੇਸ਼ ਉਹ ਪਰਲੀ ਸਾਈਡ ਚਲੇ ਗਿਆ ਆ। ਤੇ ਇਹ ਜਿਹੜਾ ਫੜ ਹੈਗਾ ਸਾਰਾ ਕਾਕਾ ਦਿਖਾ ਦੇ, ਅੱਜ ਹਰੀਆ ਖੁਸ਼ ਖੁਸ਼ ਕਰ ਦੇ ਉਹ ਤੇ ਆ। ਤੇ ਬਾਕੀ ਆ ਪਿੱਛੇ ਆ ਕੈਮਰਾ ਮਾਰਦੇ ਜ਼ਿਮੀਂਦਾਰ ਭਰਾ ਖੜੇ ਆ। ਦੇਖੋ ਬਾਈ ਜੀ, ਇਹ ਚੁਤਾਲੀ ਰੁਪਈਆਂ 'ਚ ਵੀ ਓਨੇ ਹੀ ਖੁਸ਼ ਸੀਗੇ ਤੇ ਚਾਰ ਪੰਜਾਂ ਰੁਪਈਆਂ 'ਚ ਵੀ ਓਨੇ ਹੀ ਖੁਸ਼ ਆ। ਇਹਨਾਂ ਦੇ ਮੂੰਹ ਤੇ ਦੇਖ ਲਓ ਵੀ ਕਿਸੇ ਦੇ ਕਿਸੇ ਦੇ ਕੋਈ ਸ਼ਿ- ਸ਼- ਕਿਸੇ ਤਰ੍ਹਾਂ ਦਾ ਵੀ ਕੋਈ ਨਿਰਾਸ਼ਾ ਨਹੀਂ ਹੈਗੀ। ਬਾਈ ਇਹ ਖਾਸੇ ਹੀ ਵੱਡੇ ਆਦਮੀ ਆ। ਜੇ ਖਾਸੇ ਵੱਡੇ ਆਦਮੀ ਦੀ ਗੱਲ ਹੁੰਦੀ ਆ ਨਾ ਇੱਥੇ ਆ ਕੇ, ਮੈਂ ਤੁਹਾਨੂੰ ਉਦੋਂ ਵੀ ਇੱਕ ਵੀਡੀਓ 'ਚ ਕਿਹਾ ਸੀਗਾ ਵੀ ਇਹ ਚਾਰਾਂ 'ਚ ਵੀ ਖੁਸ਼ ਆ ਤੇ ਚੁਤਾਲੀਆਂ 'ਚ ਵੀ ਓਨੇ ਹੀ ਖੁਸ਼ ਆ। ਤੇ ਇਹਨਾਂ ਤੋਂ ਖਾਸਾ ਵੱਡਾ ਆਦਮੀ ਦੁਨੀਆ 'ਚ ਕੋਈ ਹੈ ਨਹੀਂਗਾ। ਬਾਕੀ ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ ਤੇ ਆਪਣਾ ਚੈਨਲ ਕਰ ਦਿਓ ਵੀਰ ਜੀ ਸਬਸਕ੍ਰਾਈਬ ਤੇ ਫੋਲੋ ਤੇ ਪਾ ਦਿਓ ਧੱਕ। ਧੰਨਵਾਦ ਸਾਰੇ ਦੋਸਤਾਂ ਦਾ।